ਹਾਰ ਕੱਢ ਕੇ ਦੇ ਦਿਓ।
ਆਜੋ ਬੇਟੇ, ਆਜੋ ਆਜੋ, ਚਲੋ ਬਾਰੀ ਬਾਰੀ।
ਮੈਡਮ ਨੂੰ ਕਹਿੰਦੇ ਸਤਿ ਸ਼੍ਰੀ ਅਕਾਲ। ਚਲੋ ਯਾਰ, ਮੈਂ ਕਿਹੜਾ ਮਨਾ ਕਰਨਾ। ਉੱਥੇ ਚਲੋ ਹੁਣ ਕੋਲ ਜਾ ਕੇ।
ਇੱਕ ਮਿੰਟ ਭਾਜੀ।
ਨੰਗੇ ਹੋ ਕੇ ਨੱਚਣਾ ਆਪਾਂ ਨੰਗੀਆਂ ਤਲਵਾਰਾਂ ਤੇ ਚੰਗੇ ਸੂਰਮੇ ਆਪਾਂ।
ਉਹ ਬੈਠੀ ਨਾ ਭਾਈ, ਖੜੀ ਹੋ।
ਹਾਂਜੀ ਮੈਮ, ਸਰਪੰਚ ਚੁਣੇ ਗਏ ਹੋ ਵਿਦਿਆ ਨਗਰ ਤੋਂ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਕਿਹਦਾ ਧੰਨਵਾਦ ਕਰਦੇ ਹੋ?
ਮੈਂ ਇਲਾਕੇ ਦਾ ਧੰਨਵਾਦ ਕਰਦੀ ਹਾਂ, ਆਪਣੇ ਐਮ ਐਲ ਏ ਸਾਹਿਬ ਦਾ ਧੰਨਵਾਦ ਕਰਦੀ ਹਾਂ, ਸੀ ਐਮ ਸਾਹਿਬ ਦਾ ਧੰਨਵਾਦ ਕਰਦੀ ਹਾਂ। ਮੈਂ ਤਹਿ ਦਿਲੋਂ ਆਪਣੇ ਭੈਣਾਂ ਦਾ, ਭਰਾਵਾਂ ਦਾ, ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਇਸ ਇਲਾਕੇ ਦੇ ਜੋ ਮੋਹਤਬਰ ਵਿਅਕਤੀ, ਵਧੀਆ ਇਨਸਾਨ, ਸੂਝਵਾਨ, ਵਧੀਆ ਘਰਾਣੇ, ਉਹਨਾਂ ਦਾ ਧੰਨਵਾਦ ਕਰਦੀ ਹਾਂ।
ਜੀ, ਕਿੰਨੀਆਂ ਮੈਮ ਟੋਟਲ ਵੋਟ ਸੀਗੀਆਂ ਤੇ ਕਿੰਨੀਆਂ ਤੁਹਾਨੂੰ ਪਈਆਂ, ਕਿੰਨੇ ਮਾਰਜਨ ਤੋਂ ਜਿੱਤ ਪ੍ਰਾਪਤ ਕੀਤੀ ਹੈ?
ਸਾਢੇ ਬਾਰਾਂ ਸੌ ਵੋਟ ਸੀ ਇਸ ਇਲਾਕੇ ਦੀ, ਬਾਰਾਂ ਸੌ ਤਰਤਾਲੀ ਦੇ ਸਮਥਿੰਗ।
ਜੀ।
ਤੇ ਮੈਂ ਸਾਢੇ ਤਿੰਨ ਸੌ ਵੋਟ ਨਾਲ ਜਿੱਤ ਹਾਸਲ ਕੀਤੀ ਆ।
ਜੀ।
ਤੇ ਪੰਜੇ ਮੈਂਬਰ ਮੇਰੇ
ਜੀ।
ਉਹ ਵੀ ਚੁਣੇ ਗਏ ਨੇ।
ਜੀ।
ਮੈਂ ਇਸ ਇਲਾਕੇ ਦੀ ਮੈਂ ਦੇਣਦਾਰੀ ਨਹੀਂ ਹੈ।
ਜੀ।
ਜਿੰਨੀ ਮੇਰੀ ਇਸ ਇਲਾਕੇ ਨੇ ਮਦਦ ਕੀਤੀ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ।
ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਹੁਣ ਤੁਸੀਂ ਮੋਢਿਆਂ ਦੇ ਭਾਰ ਵੱਧ ਚੁੱਕਿਆ ਹੈ, ਆਉਣ ਵਾਲੇ ਟਾਈਮ ਦੇ ਵਿੱਚ ਕਿਹੜੇ ਪਹਿਲ ਦੇ ਆਧਾਰ ਤੇ ਹੁਣ ਤੁਸੀਂ ਕੰਮ ਕਰਾਓਗੇ ਇਸ ਨਗਰ?
ਮੈਂ ਦੇਖੋ, ਸਭ ਤੋਂ ਪਹਿਲਾਂ ਸਰਕਾਰ ਪੈਸਾ ਦਵੇ ਨਾ ਦਵੇ, ਮੈਂ ਆਪਣੇ ਪਿੰਡ ਵਿੱਚ ਸਟਰੀਟ ਲਾਈਟਾਂ ਲਵਾ ਦੇਣ ਲੱਗੀ ਹਾਂ, ਦਰਖਤ ਲਵਾ ਦੇਣ ਲੱਗੀ ਹਾਂ, ਬੱਚਿਆਂ ਲਈ ਜਿੰਮ ਖਿਲਾਉਣ ਲੱਗੀ ਹਾਂ, ਸਾਂਝ ਕੇਂਦਰ ਆਪਣੇ ਘਰ ਚ ਲਾਉਣ ਲੱਗੀ ਹਾਂ।
ਜੀ। ਜੀ। ਜੀ।
ਮੈਂ ਇੱਥੇ ਇਕੱਲੀ ਰਹਿੰਦੀ ਹਾਂ, ਮੇਰੇ ਇਹ ਬੱਚੇ ਬਾਹਰ ਨਾ ਜਾਣ ਕਿਸੇ ਵੀ ਤਰ੍ਹਾਂ ਦਾ ਕੋਈ। ਮੈਂ ਹੋ- ਆਉਣ ਵਾਲੇ ਸਮੇਂ ਵਿੱਚ ਸਰਕਾਰ ਨੂੰ ਕਹਿ ਕੇ ਵਧੀਆ ਗਰਾਊਂਡ ਬਣਵਾਉਂਗੀ, ਡਿਸਪੈਂਸਰੀ ਬਣਵਾਉਂਗੀ, ਜਿੰਮ ਬਣਾਉਂਗੀ, coaching centre I S P C H the coaching ਦਵਾਉਂਗੀ ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ। ਪੁਲਿਸ ਦੀ ਟ੍ਰੇਨਿੰਗ ਮੈਂ ਆਪ ਖੁਦ ਫ੍ਰੀ ਦਊਂਗੀ।
ਹੂੰ।
ਕੁੜੀਆਂ ਮੇਰੀਆਂ ਸਬ ਇੰਸਪੈਕਟਰ ਭਰਤੀ ਹੋਣ, ਕਾਂਸਟੇਬਲ ਭਰਤੀ ਹੋਣ, ਉਹਨਾਂ ਦੀ ਮੈਂ ਮਦਦ ਕਰੂੰਗੀ।
ਜੀ, ਵੱਡੇ ਵਾਅਦੇ ਤੁਸੀਂ ਗਿਣਾਏ ਹੈਗੇ ਆ, ਪਹਿਲ ਦੇ ਆਧਾਰ ਤੇ ਕੰਮ ਵੀ।
ਮੈਂ ਵਾਅਦੇ ਨਹੀਂ ਕਰ ਰਹੀ, ਮੈਂ ਕਰੂੰਗੀ।
ਜੀ ਜੀ।
ਮੈਂ ਜਿੰਨੇ ਵੀ ਇੱਥੇ ਗਰਾਊਂਡ ਨੇ, ਜਿੱਥੇ ਖਾਲੀ ਜਗ੍ਹਾ ਵਾ, ਉੱਥੇ ਦਸ ਟਰੈਕਟਰ ਲਾ ਕੇ ਮੈਂ ਉਹਨਾਂ ਉੱਥੇ ਸਫਾਈ ਕਰਾਉਂਗੀ।
ਜੀ।
ਇਹ ਮੈਂ ਕਹਿ ਨਹੀਂ ਰਹੀ, ਮੈਂ ਕਰੂੰਗੀ।
ਜੀ ਜੀ
ਮੈਂ ਮਰ ਵੀ ਜਾਵਾਂ ਨਾ, ਇਸ ਇਲਾਕਾ ਮੈਨੂੰ ਯਾਦ ਕਰੇ ਦਸ ਸਾਲ, ਮੈਂ ਉਹ ਕੰਮ ਕਰਕੇ ਜਾਊਂਗੀ।
ਜੀ। ਜੀ।
ਕਹਿ ਰਹੇ ਵੀ ਸਰਕਾਰ ਪੈਸਾ ਦੇਵੇ ਚਾਹੇ ਨਾ ਦੇਵੇ, ਵੀ ਇਹ ਕੰਮ ਜ਼ਰੂਰ ਹੋਵੇ।
ਹਾਂ,
ਤੁਸੀਂ ਆਪਣੇ ਵੱਲੋਂ ਕਰੋਗੇ ਜਾਂ
ਨਹੀਂ ਨਹੀਂ ਨਹੀਂ, ਮੈਂ ਸਰਕਾਰ ਦੀ ਵੀ ਮਦਦ ਚਾਹੂੰਗੀ। ਇਹ ਹੁਣ ਐਟ ਏ ਟਾਈਮ ਤੇ ਮੈਂ ਸਿਰਫ ਐਨ ਜੀ ਓ ਬਣਾਵਾਂਗੇ ਅਸੀਂ ਆਪਣੀ ਅਸੀਂ ਆਪਣੀ ਇੱਥੇ ਐਨ ਜੀ ਓ ਇੱਕੀ ਮੈਂਬਰੀ ਕਮੇਟੀ ਬਣਾਵਾਂਗੇ।
ਨਹੀਂ ਕੋਈ ਐਨ ਜੀ ਓ ਵਗੈਰਾ ਬਣਾਓ?
ਉਹ ਜੋ ਸਲਾਹ ਕਰਨਗੇ ਉਹਦੇ ਮੁਤਾਬਕ ਚੱਲਾਂਗੇ। ਸੀ ਐਮ ਸਾਹਿਬ ਕੋਲੋਂ ਵੀ ਲੈ ਕੇ ਆਵਾਂਗੇ ਪੈਸਾ, ਠੀਕ ਹੈ ਨਾ? ਜੋ ਵੀ ਸਾਡੇ ਐਮ ਪੀ, ਅਸੀਂ ਉਹਨਾਂ ਕੋਲ ਵੀ ਜਾਵਾਂਗੇ ਕਿ ਸਾਨੂੰ ਸਾਡੇ ਪਿੰਡ ਲਈ ਗ੍ਰਾਂਟ ਦਿੱਤੀ ਜਾਵੇ। ਇਹਨੂੰ ਮੈਂ ਵਧੀਆ ਸ਼ਹਿਰ ਬਣਾਉਣਾ ਚਾਹੁੰਦੀ ਹਾਂ।
ਜੀ।
ਜਿੱਤ ਦਾ ਸਿਹਰਾ ਕਿਤੇ ਜਾਂਦਾ ਹੈ?
ਜਿੱਤ ਦਾ ਸਿਹਰਾ ਮੈਂ ਸਰਕਾਰ ਤੇ ਦਿੰਦੀ ਹਾਂ।
ਕੀ ਨਾਂ ਤੁਹਾਡਾ ਜੀ?
ਮੇਰਾ ਜੀ ਬਲਵੀਰ ਸਿੰਘ ਕੰਗ ਹੈ ਜੀ।
ਕਿਹੜਾ ਪਿੰਡ ਹੈ ਜੀ?
ਇਹ ਪਿੰਡ ਨਗਰ ਕਰਹੇੜੀ ਹੈ ਜਿੱਥੇ ਆਪਾਂ ਖੜ੍ਹੇ ਹਾਂ ਜੀ।
ਆਹ ਜਿਵੇਂ ਹੁਣ ਸਰਪੰਚੀ ਚੋਣ ਹੋਈ ਹੈ ਬਲਵਿੰਦਰ ਕੌਰ ਜੀ ਦੀ, ਕਿਵੇਂ ਦੇਖਦੇ ਹੋ ਇਹਨੂੰ?
ਇਹ ਬਹੁਤ ਨਿਰਪੱਖ ਚੋਣ ਹੋਈ ਹੈ ਜੀ, ਪਰ ਬਿਲਕੁਲ ਪ੍ਰਸ਼ਾਸਨ ਨੇ ਬਹੁਤ ਸੋਹਣਾ ਸਾਥ ਦਿੱਤਾ ਹੈ, ਕਿਸੇ ਨੂੰ ਕੋਈ ਹੇਰਾਫੇਰੀ ਨਹੀਂ ਕਰਨ ਦਿੱਤੀ। ਔਰ ਇਹ ਪਿੰਡ ਕਰਹੇੜੀ ਵੈਸੇ ਵੀ ਬਹੁਤ ਸੁਲਝਾ ਪਿੰਡ ਹੈ। ਸਾਰੇ ਪੰਜਾਬ ਚੋਂ, ਸਾਰੇ ਜ਼ਿਲ੍ਹਿਆਂ ਚੋਂ, ਜ- ਸਾਰੇ ਜ਼ਿਲ੍ਹਿਆਂ ਚੋਂ ਇਹ ਕਰੀਮ ਬੰਦੇ ਚੁਣ ਕੇ ਇੱਥੇ ਆਏ ਹੋਏ ਨੇ। ਇਹ ਕਰਹੇੜੀ ਪਿੰਡ ਦੀਆਂ ਦੋ ਪੰਚਾਇਤਾਂ ਨੇ, ਇੱਕ ਕਰਹੇੜੀ 'ਚ ਹੈ, ਇੱਕ ਵਿਦਿਆ ਨਗਰ 'ਚ ਹੈ। ਇਹ ਪ੍ਰਸ਼ਾਸਨ ਜਾਂ ਸਰਕਾਰ ਚਾਹੁੰਦੀ ਸੀ ਕਿ ਦੋਨੋਂ ਆਪਣਾ ਸਹਿਮਤੀ ਹੋਵੇ, ਪਰ ਕਰਹੇੜੀ ਦੀ ਸਹਿਮਤੀ ਹੋ ਚੁੱਕੀ ਹੈ, ਵਿੱਦਿਆ ਦੀ ਵਿਦਿਆ ਨਗਰ ਦੀ ਸਹਿਮਤੀ ਨਾ ਹੋਣ ਕਰਕੇ ਅੱਸੀ ਪਚਾਸੀ ਪਰਸੈਂਟ ਲੋਕ ਸਹਿਮਤ ਵੀ ਸੀਗੇ, ਪਰ ਕਿਤੇ ਕਾਂਗਿਆਰੀ ਵੀ ਹੁੰਦੀ ਹੈ, ਉਸ ਕਰਕੇ ਸਹਿਮਤੀ ਨਹੀਂ ਹੋ ਸਕੀ। ਫਿਰ ਇਸ ਕਰਕੇ ਚਲੋ ਲੋਕਾਂ ਨੇ ਜਿਹੜਾ ਇਹ ਜਿਨ੍ਹਾਂ ਨੇ ਲੋਕਾਂ ਨੇ ਠਾਣ ਲਿਆ ਸੀਗਾ ਕਿ ਜੋ ਅ, ਸਰਪੰਚੀ ਦੇ ਹੱਕਦਾਰ ਨੇ, ਜੋ ਮੈਂਬਰੀ ਦੇ ਹੱਕਦਾਰ ਨੇ, ਉਹਨਾਂ ਨੂੰ ਜਿਤਾ ਕੇ ਅੱਗੇ ਤੋਰੀਏ, ਕਿਉਂਕਿ ਇਹ ਜਿਹੜਾ ਬਹੁਤ ਬਰਾਈਟ ਇਲਾਕਾ, ਬੜਾ ਵਧੀਆ ਪੌਸ਼ ਏਰੀਆ। ਪੌਸ਼ ਏਰੀਆ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਇੱਥੇ ਕੋਈ ਏਡੀ ਡਿਵੈਲਪਮੈਂਟ ਨਹੀਂ ਹੈ, ਕਿਉਂਕਿ ਇੱਥੇ ਦੁਨੀਆ ਸਾਰੀ ਪੜ੍ਹੀ ਲਿਖੀ ਵਸੀ ਹੋਈ ਆ, ਉਹਦੇ ਬਾਵਜੂਦ ਵੀ ਜਿਹੜੀ ਇਹ ਆਪਣੇ ਇੱਥੇ ਡਿਵੈਲਪਮੈਂਟ ਹੈ, ਡਿਵੈਲਪਮੈਂਟ ਉਹਦੇ ਅਕੋਰਡਿੰਗ ਹੈ ਨਹੀਂ। ਅਸੀਂ ਚਾਹੁੰਦੇ ਹਾਂ ਕਿ ਚੰਗੀ ਪੰਚਾਇਤ ਚੁਣ ਕੇ ਚੰਗਾ ਨਗਰ ਸੁਧਾਰ ਕਰੀਏ, ਚੰਗੇ ਜੋ ਵੀ ਚੰਗੇ ਕੰਮ ਕੰਮ ਬੱਚਿਆਂ ਨੂੰ ਚੰਗੀ ਪੜ੍ਹਾਈ ਮਿਲੇ, ਬੱਚਿਆਂ ਨੂੰ ਚੰਗੀ ਐਜੂਕੇਸ਼ਨ, ਚੰਗੀ I S, P C S, ਕਿਉਂਕਿ ਇਹ ਇੱਕ ਐਜੂਕੇਸ਼ਨ ਦਾ ਹੱਬ ਹੈ ਜਿੱਥੇ ਅਸੀਂ ਬੈਠੇ ਹਾਂ। ਇੱਥੇ ਇਸ ਹੱਬ ਦੇ ਵਿੱਚ ਬਹੁਤ ਉੱਚੇ ਦਰਜੇ ਦਰਜੇ ਦੀ ਪੜ੍ਹਾਈ ਹੋ ਸਕਦੀ ਹੈ। ਬੱਚੇ ਆ ਕੇ ਪੜ੍ਹ ਬੜੇ ਆਲ ਇੰਡੀਆ ਹੀ ਨਹੀਂ ਬਲਕਿ ਆਲ ਵਰਲਡ 'ਚੋਂ ਬੱਚੇ ਇੱਥੇ ਪੜ੍ਹਨ ਵਾਸਤੇ ਆ ਰਹੇ ਨੇ, ਜੋ ਕਿ ਪੰਜਾਬੀ ਯੂਨੀਵਰਸਿਟੀ ਆ ਕੇ ਐਡਮਿਸ਼ਨ ਲੈਂਦੇ ਨੇ, ਹੋਰ ਵੀ ਅਲੱਗ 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 ਕਾਲਜਾਂ ਵਿੱਚ, ਯੂਨੀਵਰਸਿਟੀਆਂ 'ਚ ਐਡਮਿਸ਼ਨ ਲੈਂਦੇ ਨੇ, ਪਰ ਉਹਦੇ ਉਹਦੇ ਮੁਤਾਬਕ ਇੱਥੇ ਜੋ ਆਰਕੀਟੈਕਚਰ ਉਹ ਨਹੀਂ ਹੈ, ਵਧੀਆ ਨਹੀਂ ਹੈਗਾ। ਇਸ ਕਰਕੇ ਬੱਚੇ ਬਾਹਰ ਆਪਣੇ ਦੇਸ਼ ਦਾ ਪ੍ਰਭਾਵ ਵੀ ਗਲਤ ਪੈਂਦਾ ਕਿ ਜਿਵੇਂ ਗਲੀਆਂ ਨਾਲ ਹੀ ਆਪਾਂ ਹੁਣ ਤੱਕ ਤੁਰੇ ਫਿਰਦੇ ਹਾਂ। ਕੋਈ ਜਿਵੇਂ I C I S P C S ਬੱਚੇ ਤਿਆਰ ਕਰਨੇ ਹੋਣ, ਕੋਈ ਸਰਕਾਰ ਜਾਂ ਵਿੱਦਿਆ ਆਪਣਾ ਵਿੱਦਿਆ ਦੀ ਪੰਚਾਇਤ ਨੂੰ ਇਹੀ ਐਡਵਾਈਸ ਕਰਾਂਗੇ ਕਿ ਅਸੀਂ ਸਾਰੇ ਰਲ ਕੇ ਕੋਸ਼ਿਸ਼ ਵੀ ਕਰਾਂਗੇ।
ਠੀਕ ਹੈ।